ਘਰ ਨਹੀਂ ਕੁਛ ਵੀ ਕਿਹਾ ਗਿਆ। ਕੱਲ੍ਹ ਆਪਣੇ ਬੱਚਿਆਂ ਨਾਲ ਗੱਲ ਕੀਤੀ ਹੈ ਉਹਨਾਂ ਨੇ ਵੀਡੀਓ ਕਾਲ 'ਚ। ਜਦੋਂ ਚੱਲੇ ਆ ਨਾ ਗੱਡੀ 'ਚ, ਉਦੋਂ ਆਪਣੇ ਬੱਚਿਆਂ ਨਾਲ ਵੀਡੀਓ ਕਾਲ ਕੀਤੀ, ਆਪਣਾ ਖਾਣਾ ਵਿਖਾਲਿਆ, ਆਪਣਾ ਉਹਨਾਂ ਉੱਤੇ ਹੈਲਪਰ ਪਾਇਆ ਦਾ ਸੀ, ਉਹ ਵਿਖਾਲਿਆ। ਆਪਣੇ ਬੱਚਿਆਂ ਨਾਲ ਗੱਲ ਹੋਈ ਆ ਉਹਦੀ। ਜਦੋਂ ਜਾਣ ਲੱਗਿਆ, ਗੱਲ ਨਹੀਂ ਹੁਣ ਕੋਈ ਹੈ ਕਿ ਆਪਣੇ ਬੱਚਿਆਂ ਨਾਲ ਗੱਲ ਕਰਕੇ ਚੱਲ ਗਿਆ। ਹਾਏ, ਆਪਣੇ ਘਰ ਦੀ ਨੂੰ ਕਹਿੰਦਾ ਸੀ, ਮੈਂ ਆ ਕੇ ਨਾ ਸ਼ਾਮਾਂ ਨੂੰ ਫੋਨ ਕਰਾਂਗਾ ਤੁਹਾਨੂੰ। ਹਾਏ।
ਕਿਹੜੀ ਜਗ੍ਹਾ ਗਿਆ ਸੀ ਉਹ?
ਜਗ੍ਹਾ ਦਾ ਨਹੀਂ। ਹਾਂ, ਸ੍ਰੀਨਗਰ ਹੀ, ਡਿਊਟੀ ਸ੍ਰੀਨਗਰ ਕਰਦਾ ਏ।
ਤੁਹਾਨੂੰ ਫਿਰ ਕੀ ਫੋਨ ਆਇਆ?
ਮੈਨੂੰ ਫੋਨ ਆਇਆ, ਮੈਂ ਫੋਨ ਨਹੀਂ ਕੀਤਾ। ਮੈਨੂੰ ਫੋਨ ਆਇਆ, ਮੈਂ ਚੁੱਕਿਆ ਆ ਤੇ ਮੈਂ ਨਹੀਂ ਗੱਲ ਕੀਤੀ। ਮੈਂ ਉਹਨਾਂ ਦੇ ਡੈਡੀ ਨੂੰ ਫੜਾਤਾ ਫੋਨ, ਫਿਰ ਡੈਡੀ ਨਾਲ ਗੱਲ ਹੋਈ ਆ। ਹਾਂਜੀ, ਡੈਡੀ ਨਾਲ ਗੱਲ ਹੋਈ ਹੈ ਵੀ ਤੁਹਾਡਾ ਬੇਟਾ ਸ਼ਹੀਦ ਹੋ ਗਿਆ। ਹਾਂਜੀ।
ਮੇਰਾ ਨਾਮ ਗੁਰਵਿੰਦਰ ਕੌਰ ਆ। 27 ਮਾਰਚ ਨੂੰ ਗਏ ਸੀ ਉਹ ਛੁੱਟੀ ਕੱਟ ਕੇ ਇੱਥੋਂ। ਉਸ ਤੋਂ ਬਾਅਦ ਕੱਲ੍ਹ 2:30 ਵਜੇ ਉਹਨਾਂ ਦਾ ਫੋਨ ਆਇਆ ਸੀ, ਵੀਡੀਓ ਕਾਲ ਤੇ ਗੱਲ ਕੀਤੀ। ਮੇਰੇ ਬੇਟੇ ਨੇ ਛੋਟੇ ਨੇ ਵੀ ਕੀਤੀ। ਤੇ ਕਹਿੰਦੇ ਕਿ ਆਪਰੇਸ਼ਨ ਤੇ ਚੱਲੇ, ਤਿਆਰ ਆ। ਸਭ ਕੁਝ ਦੱਸਣ ਡੇ, ਗੱਡੀਆਂ ਦੱਸੀਆਂ ਉਹਨਾਂ ਨੇ, ਬਾਰਿਸ਼ ਹੋਈ ਉਹ ਦੱਸਣ ਡੇ ਬੇਟੇ ਨੂੰ ਕਿ ਪਾਣੀ ਆ, ਗਾਣ ਵੱਲੋਂ ਦੱਸਣ ਡੇ ਕਿ ਆਹ ਸ਼ੂਟ ਆ, ਬੋਲਦੇ ਆ ਕਿ ਪਾਪਾ ਸ਼ੂਟ ਆਏ, ਇੱਦਾਂ ਦੱਸਦੇ ਪਏ। ਬਾਅਦ ਵਿੱਚ ਕਹਿੰਦੇ ਕਿ ਹੁਣ ਆਪਾਂ ਚੱਲੇ ਆ ਤੇ ਤੈਨੂੰ ਬਾਅਦ ਵਿੱਚ ਕਾਲ ਕਰਾਂਗਾ। ਉਸ ਤੋਂ ਬਾਅਦ ਮੈਨੂੰ ਕੋਈ ਕਾਲ ਨਹੀਂ ਆਈ। ਫਿਰ ਰਾਤ 9:30, 10 ਵਜੇ ਇੱਥੇ ਪਿੰਡ ਫੋਨ ਆਇਆ ਸਾਡੇ ਪਾਪਾ ਜੀ ਨੂੰ। ਉਹ ਕਹਿੰਦੇ ਕਿ ਇੱਦਾਂ ਗੋਪੀ ਸ਼ਹੀਦ ਹੋ ਗਿਆ। ਕਹਿੰਦੇ ਗਏ ਤੇ ਗੱਡੀ ਸਲਿੱਪ ਹੋ ਗਈ, ਉਹਦੇ ਕਰਕੇ ਡਿੱਗ ਗਈ ਖੱਡ 'ਚ ਤੇ ਉਹਨਾਂ ਨੂੰ ਸੱਟਾਂ ਲੱਗੀਆਂ। ਪਹਿਲਾਂ ਤਾਂ ਸੱਟਾਂ ਬੋਲਦੇ ਸੀ, ਫਿਰ ਬਾਅਦ ਵਿੱਚ ਕਹਿੰਦੇ ਕਿ ਸ਼ਹੀਦ ਹੋ ਗਿਆ, ਲਖਵਿੰਦਰ ਸਿੰਘ ਨੂੰ ਦੱਸ ਦਿੱਤਾ ਵਾ ਸਾਰਾ ਕੁਛ ਤੇ ਉਹਨਾਂ ਨੂੰ ਪੁੱਛ ਲਓ। ਮੰਮੀ।
ਸਿੰਘ, ਜਿਨ੍ਹਾਂ ਦੀ ਡਿਊਟੀ ਅਨੰਤਨਾਗ ਸੀਗੀ, ਉਹਨਾਂ ਦੇ ਫਾਦਰ ਸਾਹਿਬ ਵੀ ਮਿਲੇ ਆ, ਸਰਦਾਰ ਲਖਵਿੰਦਰ ਸਿੰਘ ਜੀ, ਔਰ ਉਹਨਾਂ ਦਾ ਬੇਟਾ ਜਿਹੜਾ ਦੇਸ਼ ਵਾਸਤੇ ਸ਼ਹੀਦ ਹੋਇਆ। ਬੜੀ ਇਸ ਵਕਤ ਮੈਂ ਇਹ ਕਹਿਣਾ ਕਿ ਦੇਸ਼ ਵਾਸੀਆਂ ਲਈ ਤੇ ਇਹ ਗਰਵ ਦੀ ਗੱਲ ਹੈ ਕਿ ਸਾਡੇ ਜਿਹੜੀ ਪੰਜਾਬ ਦੀ ਧਰਤੀ ਦਾ ਪੁੱਤ ਜਿਹੜਾ ਆਪਣੇ ਦੇਸ਼ ਲਈ ਸ਼ਹੀਦ ਹੋਇਆ, ਪਰ ਕਿਤੇ ਨਾ ਕਿਤੇ ਪਰਿਵਾਰ ਲਈ ਜਿਹੜਾ ਬੜਾ ਵੱਡਾ ਘਾਟਾ ਹੋ ਜਾਂਦਾ। ਉਹਨਾਂ ਦੇ ਛੋਟੇ ਛੋਟੇ ਦੋ ਬੱਚੇ ਆ, ਸਾਡੀ ਭੈਣ ਆ, ਛੋਟੀ ਏਜ ਆ ਗੁਰਪ੍ਰੀਤ ਸਾਡੇ ਭਰਾ ਦੀ, 32 ਕੁ ਸਾਲ ਦੇ ਜੇ ਉਮਰ ਸੀਗੀ, ਔਰ ਤਕਰੀਬਨ 9 ਸਾਲ ਉਹਨਾਂ ਨੂੰ, 9-10 ਸਾਲ ਇਸ ਡਿਊਟੀ ਕਰਦਿਆਂ ਹੋ ਗਏ ਆ। ਔਰ ਮੈਂ ਅੱਜ ਇਹ ਗੱਲ ਕਹਿਣ ਤੋਂ ਵੀ ਗੁਰੇਜ਼ ਨਹੀਂ ਕਰਦਾ ਕਿ ਅੱਜ ਸਰਦਾਰ ਲਖਵਿੰਦਰ ਸਿੰਘ ਇੱਥੇ ਹੀ ਆ, ਤੁਸੀਂ ਦੇਖੋਗੇ, ਉਹ ਸਾਡੇ ਪੰਜਾਬ ਦਾ ਕਿਸਾਨ ਹੈ, ਜਿਹੜਾ ਇੱਥੇ ਪੈਲੀਆਂ 'ਚ ਜੂਝਦਾ, ਜਿਹੜਾ ਆਪਣੀ ਪੰਜਾਬ ਦੀ ਜਿਹੜੀ ਧਰਤੀ ਆ, ਉਹਦੇ ਤੇ ਆਪਣੇ ਪਸੀਨੇ ਦੇ ਨਾਲ ਅੰਨ ਪੈਦਾ ਕਰਦਾ।
ਔਰ ਸਰਦਾਰ ਲਖਵਿੰਦਰ ਸਿੰਘ ਇੱਥੇ ਲੋਕਾਂ ਦੀ ਭੁੱਖ ਮਿਟਾਉਣ ਲਈ ਲੜਾਈ ਲੜਦਾ ਹੈ, ਪੰਜਾਬ ਦਾ ਕਿਸਾਨ, ਔਰ ਉਹਨਾਂ ਦੇ ਸੁਪੁੱਤਰ ਸਰਦਾਰ ਗੁਰਪ੍ਰੀਤ ਸਿੰਘ ਦੇਸ਼ ਵਾਸਤੇ ਆਪਣੀ ਸ਼ਹਾਦਤ ਦਿੱਤੀ ਆ। ਸੋ ਅੱਜ ਇਹ ਬੜਾ ਕਲੀਅਰ ਮੈਸੇਜ ਇਹਨਾਂ ਸਾਰੀਆਂ ਸਰਕਾਰਾਂ, not even single ਇੱਕ ਪਾਰਟੀ ਦੀ ਗੱਲ ਨਹੀਂ ਕਰਦਾ, ਸਾਰੀਆਂ ਪਾਰਟੀਆਂ ਨੂੰ, ਚਾਹੇ ਕੱਲ੍ਹ ਨੂੰ ਕਾਂਗਰਸ ਸੈਂਟਰ 'ਚ ਆ ਜਾਏ, ਮੈਂ ਕਾਂਗਰਸ ਦਾ ਵਿਧਾਇਕ ਹਾਂ, ਪਰ ਹਮੇਸ਼ਾ ਖੁੱਲ੍ਹ ਕੇ ਬੋਲਣ ਵਾਲਾ ਜਿਹੜਾ ਲੀਡਰ ਆ। ਔਰ ਕਿਸੇ ਦੀ ਵੀ ਗਵਰਨਮੈਂਟ ਆਵੇ, ਸਾਡਾ ਉਹ ਕਿਸਾਨ ਆ ਜਿਹਨੇ ਸਾਡੇ ਮੁਲਕ ਦਾ ਢਿੱਡ ਭਰਿਆ। ਜਦੋਂ ਬਾਕੀ ਸੂਬਿਆਂ ਦੀਆਂ ਜ਼ਮੀਨਾਂ ਬੰਜਰ ਸੀਗੀਆਂ, ਉਦੋਂ ਪੰਜਾਬ ਦੀ ਧਰਤੀ ਨੇ ਹਿੰਦੁਸਤਾਨ ਦੇ ਲੋਕਾਂ ਦਾ ਪੇਟ ਭਰਿਆ। ਔਰ ਅੱਜ ਦੂਜੇ ਸੂਬਿਆਂ ਦੀ ਧਰਤੀ ਜਿਹੜੀ ਆ, ਉਹ ਵੀ ਉਪਜਾਊ ਹੋ ਗਈ, ਜਿਹਦੇ ਕਰਕੇ ਅੱਜ ਪੰਜਾਬ ਨੂੰ ਇਗਨੋਰ ਕੀਤਾ ਜਾ ਰਿਹਾ। ਅੱਜ ਇਹ ਮੈਂ ਗੱਲ ਕਹਾਂਗਾ ਕਿ ਸਾਡੇ ਪੰਜਾਬ ਦਾ ਕਿਸਾਨ ਔਰ ਉਸੇ ਕਿਸਾਨ ਦਾ ਪੁੱਤ ਸਾਡੇ ਦੇਸ਼ ਵਾਸਤੇ ਸ਼ਹੀਦ ਹੋਇਆ। ਸੋ ਮੈਂ ਇਹ ਸਾਰੀਆਂ ਸਰਕਾਰਾਂ ਨੂੰ ਬੇਨਤੀ ਕਰਾਂਗਾ ਕਿ ਜਿੱਥੇ ਸਾਡੇ ਨੌਜਵਾਨ ਭਰਾ ਬਾਰਡਰਾਂ ਦੇ ਉੱਤੇ ਸ਼ਹਾਦਤਾਂ ਦੇ ਰਹੇ ਨੇ, ਉੱਥੇ ਘੱਟੋ ਘੱਟ ਇੰਨਾ ਕੁ ਰਹਿਮ ਕਰੋ ਕਿ ਸਾਨੂੰ ਇਹਨਾਂ ਬਾਰਡਰਾਂ ਦੇ ਉੱਤੇ ਸਰਕਾਰਾਂ ਦੇ ਨਾਲ ਮੱਥਾ ਨਾ ਲਾਉਣਾ ਪਏ।
गुरदासपुर ने अपनी शहादतों की परंपरा को कायम रखते हुए अपना एक और योद्धा, भारतीय सेना की 19 राष्ट्रीय राइफल्स का लांस नायक गुरप्रीत सिंह देश की बलिवेदी पर कुर्बान कर दिया। लांस नायक गुरप्रीत सिंह बहुत ही बहादुर सैनिक था। 6 फुट उसकी हाइट थी और आला दर्जे का खिलाड़ी था। और कल ही 2:30 बजे परिवार से उसकी बात होती है, वीडियो कॉल आती है, पत्नी से बात होती है, बच्चों से बात होती है। मार्च महीने में छुट्टी वो काट कर गया और शाम को जब वो पेट्रोलिंग जा रहा था, तभी वीडियो कॉल करके अपना वाहन, अपनी राइफल्स और दिखा रहा था कि किन हालातों में हमारे जवान जो ड्यूटी दे रहे हैं। और एक इनपुट था आतंकवादियों का, उसी सर्च अभियान पे वो गए और उनका जो वाहन था, उनकी जो गाड़ी थी, क्योंकि पहाड़ी इलाका है, वो स्किप कर गई, काफ़ी गहरी खाई में गिरा। अपने नौ साथियों के साथ, आठ साथी जख्मी हो गए, लेकिन गुरप्रीत सिंह जो है मातृभूमि पर कुर्बान हो गया।